ਖੁੰਝ ਜੇ।
ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ ਜੇ
ਇਹ ਕੌਣ ਹੈ? ਇਹ ਹੁਸ਼ਿਆਰ ਹੈ, ਇਹ ਬਲਕਾਰੇ ਦਾ ਵੀਰ ਹੈ। ਉਹ ਚੱਕਾਂ ਵਾਲਿਓ, ਮੈਚ ਕਿੱਦਾਂ ਦਾ ਲੱਗੂ ਫੇਰ? ਸਵਾਦ ਆ ਗਿਆ, ਪਹਿਲਾ ਜੱਫਾ ਲੱਗਿਆ। ਆਓ ਜਿਹੜੇ ਪਿੱਛੇ ਮੇਰੇ ਭਰਾ ਬੈਠੇ ਨੇ ਚੁਬਾਰੇ ਤੇ, ਆਉਂਦਾ ਨਜ਼ਾਰਾ ਫਿਰ। ਆਓ ਵੱਖਰਾ ਨਜ਼ਾਰਾ ਮੇਰੇ ਵੀਰੋ, ਖੇਡ ਕਬੱਡੀ ਹੈ। ਇਹ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ ਫਾਈਨਲ ਮੈਚ ਮੇਰੇ ਮਿੱਤਰੋ। ਕੁਲਵੀਰ ਜਟਾਣਾ ਤੇ ਰਕੇਸ਼ ਬੋਪਰ, ਕੁਲਵੀਰ ਜਟਾਣਾ ਤੇ ਰਕੇਸ਼, ਰਕੇਸ਼ ਤੇ ਕੁਲਵੀਰ, ਰਕੇਸ਼ ਤੇ ਕੁਲਵੀਰ, ਰਕੇਸ਼।
ਆਹ ਸਿਰਾ ਲੱਗ ਗਿਆ।
ਜਟਾਣਾ, ਜਟਾਣਾ, ਜਟਾਣਾ। ਉਹ ਬਠਿੰਡੇ ਵਾਲਿਓ, ਕੀ ਹਾਲ ਚਾਲ ਆ?
ਉਹ ਇੱਕ ਪਾਸੇ ਜੱਫਾ ਕਹਿੰਦੇ ਲਾਤਾ ਹੁਸ਼ਿਆਰੇ ਨੇ, ਦੂਜੇ ਪਾਸੇ ਜਟਾਣੇ ਵਾਲਾ ਭਾਜੀ ਮੋੜ ਗਿਆ। ਅੰਬਾ ਸੁਰ ਸਿੰਘ ਵਾਲੇ ਦਾ ਆ ਗਿਆ। ਦੀਪ ਦੀਆਂ ਹੁਣ ਤੋਂ ਲੈ ਕੇ ਤਿੰਨ ਕਬੱਡੀਆਂ ਰਾਜਵਿੰਦਰ ਯੂਕੇ ਦੇ ਫਾਦਰ ਸਾਹਿਬ ਨਿਰਮਲ ਸਿੰਘ ਜੀ ਬੰਨਿਓ 5000 ਦੀਆਂ ਪੈਣਗੀਆਂ। ਨਜ਼ਾਰਾ ਲੋਕ ਲੈ ਗਏ ਆ, ਭੰਗੜੇ ਪੈ ਗਏ ਆ, ਸਵਾਦ ਵੱਖਰਾ। ਵੱਡੇ ਬਾਈ ਬੋਪਰੀ ਆ ਗਿਆ।
ਥੋੜਾ ਥੋੜਾ ਗਰਾਊਂਡ ਕਲੀਅਰ ਨੂੰ ਕਰ ਦਿਓ। ਬਾਪਰੀਆ ਪ੍ਰਵੀਨ ਮੇਰੇ ਵੀਰੋ, ਪ੍ਰਵੀਨ ਬਾਪਰੀਆ ਨੰਬਰ ਲੈ ਗਿਆ। ਚਾਰ ਨੇ ਖੁਸ਼ੀ ਤੇ ਹੁਸ਼ਿਆਰਾ ਕੰਨੀਆਂ ਤੇ ਨੇ, ਬੂਟਾ ਤੇ ਬਲਕਾਰਾ ਇੱਕ ਪਾਸੇ, ਦੋਨੋਂ ਸਕੇ ਭਰਾ ਖੜੇ ਨੇ, ਹੁਸ਼ਿਆਰਾ ਤੇ ਬਲਕਾਰਾ। ਆਓ ਸਾਹਮਣੇ ਵੇਖਣਾ ਵੀ ਦੀਪ ਦਬੁਰਜੀ ਕਬੱਡੀ ਪਾ ਰਿਹਾ ਹੈ, ਬਰਥਡੇ ਬੁਆਏ ਹੈ, 26 ਸਾਲ ਦੀ ਉਮਰ ਹੋ ਗਈ ਮੇਰੇ ਮਿੱਤਰੋ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਅੱਜ ਦੇ ਸਮੇਂ ਦਾ ਟੌਪਰ, ਦੂਜੇ ਪਾਸੇ ਹੁਸ਼ਿਆਰਾ ਕਹਿੰਦਾ ਵੀ ਅਸੀਂ ਟੀਸੀ ਵਾਲੇ ਲਾਹੇ ਆ। ਆਓ ਲੱਗਿਆ ਪਿਆ ਜ਼ੋਰ, ਆਓ ਲੱਗਿਆ ਪਿਆ ਜ਼ੋਰ ਤੇ ਮੁਕਾਬਲਾ ਏ ਬਾਹ ਹੁਸ਼ਿਆਰਿਆ ਤੇ ਪੁਆਇੰਟ
5000 ਦੀ ਪਹਿਲੀ ਰੇਡ ਸਕਸੈਸਫੁਲ ਹੈ ਮੇਰੇ ਵੀਰੋ। ਨਿਰਮਲ ਸਿੰਘ ਜੀ, ਰਾਜਵਿੰਦਰ ਯੂਕੇ, ਉਹਨਾਂ ਦੇ ਫਾਦਰ ਸਾਹਿਬ। ਓਏ ਨਜ਼ਾਰਾ ਉਹਦਾ ਤੇ ਇੱਕ ਵਾਰੀ ਤਾੜੀਆਂ। ਬਣ ਗਿਆ ਮੇਲਾ, ਬਣ ਗਿਆ। ਜੱਗੂ, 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 ਜੱਗੂ।
Rambo, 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 Rambo. ਖੁਸ਼ੀ ਦੇ ਦੋ ਜੱਫੇ ਸਰਦਾਰ ਨਿਰਮਲ ਸਿੰਘ ਜੀ, ਯੂਕੇ ਦੇ ਫਾਦਰ ਸਾਹਿਬ ਸਰਦਾਰ ਨਿਰਮਲ ਸਿੰਘ ਜੀ। ਉਹ ਯਾਰ ਭਰਾਵਾ, ਰਾਜ ਦੇ ਫਾਦਰ ਸਾਹਿਬ ਸਰਦਾਰ ਨਿਰਮਲ ਸਿੰਘ ਜੀ। ਹੁਣ ਥੋੜੀ ਉਲਝਣ ਤਾਂ ਨਹੀਂ ਹੋ ਜਾਣੀ ਹੈ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਵੀਰੋ, ਅੰਬਾ, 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 ਨਵਾਬਾਂ ਵਰਗੀ ਤੋਰ ਤੇ ਪੁਆਇੰਟ ਰੇਡਰ ਦਾ।
ਰੇਡਰ ਦਾ।
ਰੇਡਰ ਦਾ।
ਉਧਰ ਰਾਜਾ ਕੈਨੇਡਾ, ਰਾਜਾ ਗਰੇਵਾਲ ਕੈਨੇਡਾ, ਸ਼ੀਰਾ ਆਸਟ੍ਰੇਲੀਆ। ਉਹ ਕਹਿੰਦੇ ਜੱਗੂ ਦੇ ਤਿੰਨ ਜਫੇ 5100 ਦੇ ਆ, ਇੱਕ ਲੱਗ ਚੁੱਕਿਆ, ਦੋ ਜਫੇ ਬਾਕੀ ਆ। ਸਰਬਰਾਮ ਤੇ ਅਰਸ਼ ਬਹਿ ਜਾਓ ਪੁੱਤ, ਮੈਚ ਬਹਿ ਕੇ ਆਨੰਦ ਮਾਣੋ ਕਰਾਂ। ਉਹ ਮੇਲਾ ਕਹਿੰਦੇ ਸਿਰੇ ਦਾ ਹੋ ਗਿਆ, ਗੱਲਾਂ ਟਿਕਾਣੇ ਲੱਗ ਗਈਆਂ, ਅੱਜ ਕਹਿੰਦੇ ਦੁੱਖ ਟੁੱਟ ਗਿਆ। ਵੱਡੇ ਬਾਈ ਚੱਕ ਮੈਕ ਤੇ ਕਰ ਗੱਲ।
30 ਮਾਰਚ ਮੋਹੇ ਦੀ ਹੋਣੀ ਹੈ ਔਰ 31 ਤੇ 1 ਅਪ੍ਰੈਲ ਲੰਡੇਕੇ ਦੇ ਮੇਲੇ ਦੀ ਹੋਣੀ ਹੈ। ਸੰਤ ਬਾਬਾ ਸੂਰਤ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ ਦੀ ਧਰਤੀ ਹੈ। ਆਓ ਸਭ ਨੂੰ ਸੱਦੇ ਮੇਰੇ ਮਿੱਤਰੋ। ਆਓ ਸਾਹਮਣੇ ਪਈ ਹੋਈ ਰੇਡ, ਰਕੇਸ਼ ਤੇ ਜੱਗੂ, ਰਕੇਸ਼ ਤੇ ਹਾਕਮ ਵਾਲੀਆ ਜੱਗੂ, ਕਬੱਡੀ ਦਾ ਰੈਂਬੋ, ਆ ਟਿੱਬਿਆਂ ਦਾ ਪੁੱਤ ਕਿ ਮਾਰੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨ ਨੇ ਤੁਹਾਡਿਆਂ।
ਓਏ ਸ਼ਹਿਰਾਂ ਦੇ, ਸ਼ਹਿਰਾਂ ਦੇ ਦੋ
ਉਹ ਕਾਲੋ ਦਿਲੋਂ ਸਵਾਦ ਆ ਗਿਆ ਫਿਰ। ਅੱਜ ਤੇ ਦਰਸ਼ਕ ਵੀ ਥਾਪੀਆਂ ਮਾਰਦੇ ਫਿਰਦੇ ਐ, ਅੱਜ ਤੇ ਦਰਸ਼ਕ ਵੀ ਥਾਪੀਆਂ।
ਥਾਪੀਆਂ ਮਾਰਦੇ ਫਿਰਦੇ ਆ। ਰਾਜਵਿੰਦਰ ਜੁਕੇ ਉਹਨਾਂ ਬੰਨਿਓ ਖੁਸ਼ੀ ਦੇ ਦੋ ਜਫੇ 5000 ਦੇ ਆ। ਉਧਰ ਜੁਕੇ ਗਰੁੱਪ ਵਾਲੇ ਕੁਲਦੀਪ ਜੁਕੇ ਹੁਣੀ, ਵਿੱਕੀ ਜੁਕੇ ਤੇ ਨਾਲ ਕਹਿੰਦੇ ਸਾਡਾ ਬਿਰਸ਼ਾ ਜੁਕੇ, ਉਹਨਾਂ ਬੰਨਿਓ ਕਿਹਦੇ ਤੇ ਮਾਇਆ ਛਿੰਦੇ ਦੱਸੀ ਕਰਾਂ। ਜੱਗੂ ਦੇ ਤਿੰਨ ਜਫੇ ਦੋ ਹੋ ਚੁੱਕੇ ਆ, ਇੱਕ ਜਫਾ ਬਾਕੀ ਹੈ, ਵੱਡੀ ਮਾਇਆ ਦਿੱਤੀ ਜਾਣੀ ਹੈ। ਬੀਤ ਬਲਾਸਟਰ ਜੋੜੀ ਵਾਲਾ ਕਹਿੰਦਾ ਕੁਲਵੀਰ ਦੇ ਤਿੰਨ ਜਫੇ 5100 ਦੇ ਆ। ਇੱਕ ਪਾਸੇ ਜਟਾਣਾ, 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 ਜਟਾਣਾ। ਵਾਹ ਵਾਹ।
ਵਾਹ ਵਾਹ ਜਟਾਣਿਆ, ਇੱਕ ਬਲਵਿੰਦਰ ਸਿੰਘ ਜਟਾਣਾ ਕਹਿੰਦਾ ਮੂਸੇ ਵਾਲੇ ਨੇ ਗੱਲ ਕੀਤੀ ਮੇਰੇ ਵੀਰੋ, ਅਗਲੇ ਨਹਿਰਾਂ 'ਚ ਡੇਕਾਂ ਲਾ ਹੀ ਦਿੰਦੇ, ਕਹਿੰਦਾ ਤੋਕਾ ਨਹੀਂ ਦਿੰਦੇ। ਗੱਲ ਸਮੇਂ ਦੀ ਹੁੰਦੀ ਮੇਰੇ ਮਿੱਤਰੋ। ਆਓ ਸਾਹਮਣੇ ਕਬੱਡੀ ਇਸ ਵੇਲੇ ਬੱਲੇ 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 ਕਰਦਾ ਹੋਇਆ ਹੈ ਅੰਬਾ, ਅੰਬਾ, ਅੰਬਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ। ਅਗਲੀ ਕਬੱਡੀ ਪ੍ਰਵੀਨ ਬਾਪਰੀਆ, ਪ੍ਰਵੀਨ ਪਾਉਣ ਦੇ ਲਈ ਵਧਿਆ ਹੋਇਆ ਕਬੱਡੀ। ਕੱਲ ਨੂੰ ਪਿੰਡ ਪੱਧਰ ਇੱਕ ਬਾਹਰੋਂ ਦੇ ਮੈਚ ਹੋਣਗੇ, ਇਸੇ ਹੀ ਗਰਾਊਂਡ ਦੇ ਵਿੱਚ ਸਾਰਿਆਂ ਨੇ ਪੁੱਜਣਾ। ਆਓ ਸਾਹਮਣੇ ਜੱਗੂ ਹਾਕਮ ਵਾਲੀਆ, ਜੱਗੂ ਰੈਂਬੋ, ਰੈਂਬੋ, ਰੈਂਬੋ ਕੌਡੀ ਵਾਲੇ ਨੇ ਨਾਂ ਇਹਦਾ ਰੱਖਿਆ
ਤੀਜਾ, ਤੀਜਾ ਰੈਂਬੋ, ਤੀਜਾ ਜੱਫਾ ਲਾ ਗਿਆ। ਰੈਂਬੋ, ਰੈਂਬੋ, ਰੈਂਬੋ ਮੁੰਡਿਆਂ ਦੇ ਸੋਹਣਿਆ ਸੁਨੱਖਿਆ।
ਓ ਛੱਡੀ ਇੱਕ ਮਿੰਟ ਲੱਖੀ, ਉਹ ਮੁੰਡਿਆ ਉਹ ਸੋਹਣਿਆ ਸੁਨੱਖਿਆ, ਕੌਡੀ ਵਾਲਿਆਂ ਨੇ ਨਾਂ ਤੇਰਾ ਰੱਖਿਆ, ਦੱਸਿਓ ਫਿਰ ਕੀ ਰੱਖਿਆ? ਰੈਂਬੋ।
ਰੈਂਬੋ ਰੈਂਬੋ ਹੋ ਗਈ ਹੈ।
ਰੈਂਬੋ ਰੈਂਬੋ ਹੋ ਗਈ ਹੈ। ਲੈ ਵੀ ਸ਼ਿੰਦਿਆ, ਤਿੰਨ ਜੱਫੇ ਲੱਗ ਚੁੱਕੇ ਆ ਗੱਭਰੂਆ, ਗੱਲਾਂ ਬਣ ਗਈਆਂ। ਬਾਪਰ ਵਾਲਾ 3 ਸਾਲ ਦਾ ਬੈਸਟ ਹੈ। ਉਹ ਗੱਲਾਂ ਕਹਿੰਦੇ ਹੋਈਆਂ, ਪਰ ਅੱਜ ਕਹਿੰਦੇ ਗੱਲਾਂ ਬਣੀਆਂ ਪਈਆਂ। ਦੀਪ ਦੀਆਂ ਤਿੰਨ ਕਬੱਡੀਆਂ ਨਿਰਮਲ ਸਿੰਘ ਜੀ, ਰਾਜਵਿੰਦਰ ਸਿੰਘ ਜੀ ਕਹਿੰਦੇ 5000 ਹੈ। ਇਹ ਉਦੋਂ ਵੀ ਬੈਸਟ ਨਿਕਲਿਆ ਸੀਗਾ ਜਦੋਂ ਬੱਬੂ ਨੇ ਮੋਟਰਸਾਈਕਲ ਜਿੱਤਿਆ ਸੀਗਾ। ਆਓ ਵੇਖਦੇ ਆ, ਕਬੱਡੀ ਪਈ ਆ ਮੇਰੇ ਵੀਰੋ, ਇੱਕ ਪਾਸੇ ਕੁਲਵੀਰ ਜਟਾਣਾ, ਰਕੇਸ਼ ਬਾਪਰੀਆ ਤੇ ਨੰਬਰ ਕਹਿੰਦੇ ਰੇਡਰ ਦਾ ਅੱਜ ਸਿਰਾ ਹੋ ਗਿਆ।
ਰਕੇਸ਼, ਰਕੇਸ਼, ਉਹ ਸਾਰਿਆਂ ਦਾ ਆਇਆਂ ਦਾ ਮੁੱਲ ਮੁੜ ਗਿਆ। ਇਹ ਤੇ ਹੁਣ ਟੀਮ ਦੀ ਰਣਨੀਤੀ ਹੈ ਮੇਰੇ ਵੀਰੇ, ਇਹ ਨਹੀਂ ਮੈਂ ਕਹਿ ਸਕਦਾ, ਪਰ ਮੈਨੂੰ ਇਹ ਦੱਸ ਦੇ ਵੀ ਕੌਡੀ ਵਧੀਆ ਲੱਗੀ ਕਿ ਨਹੀਂ ਲੱਗੀ ਹੈ। ਇਹ ਤੇ ਹੁਣ ਟੀਮ ਦੀ ਰਣਨੀਤੀ ਹੁੰਦੀ ਹੈ ਔਰ ਇਹ ਤੇ ਮੇਰੇ ਵੀਰੇ ਹਿਸਾਬ ਕਿਤਾਬ ਇਹ ਤੇ ਟੀਮ ਦੇ ਵੀਰ ਦੇਖਣਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਪੁਆਇੰਟ ਰੇਡਰ ਦਾ ਪੁਆਇੰਟ ਇਸ ਵੇਲੇ ਅੰਬੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਚੱਲ ਵੀ ਗੱਭਰੂਆ, ਪਾ ਵੀ ਰਕੇਸ਼ ਪੋਪਰ ਵਾਲਿਆ ਕਬੱਡੀ, ਤੈਨੂੰ ਕੁਲਵੀਰ ਉਡੀਕਦਾ, ਤੈਨੂੰ ਰੈਂਬੋ ਉਡੀਕਦਾ। ਕੁਲਵੀਰ ਤੇ ਕਹਿੰਦੇ ਰੈਂਬੋ ਦੋ ਜੋੜੀ ਪ੍ਰਸਿੱਧ ਹੈ। ਕੱਲ ਲੰਡੀ ਜੀਪ ਜਿੱਤ ਗਏ ਨੇ, ਅੱਜ ਮੇਰੇ ਵੀਰੋ ਲੱਖ 75 ਹੈ, ਅੱਜ ਮੋਟਰਸਾਈਕਲ ਨੇ, ਅੱਜ ਪਲਟੀਨੇ ਆ ਮੇਰਾ ਖਿਆਲ ਹੈ। ਇੱਕ ਪਾਸੇ ਰਕੇਸ਼ ਤੇ ਦੂਜੇ ਪਾਸੇ ਹਾਕਮ ਵਾਲੀਆ।
ਜੱਗੂ ਅੱਜ ਡੀਲੈਕਸ ਦਿੱਤੇ ਜਾਣੇ ਆ। ਜਟਾਣੇ ਦੀ ਗੱਲ ਹੋਈ ਹੈ, ਫੇਰ ਬਲਵਿੰਦਰ ਜਟਾਣਾ ਆਊ। ਕਦੇ ਮੂਸੇ ਵਾਲਾ ਗੱਲ ਕਰ ਗਿਆ ਮੇਰੇ ਵੀਰੋ, ਅੱਜ ਕਹਿੰਦੇ ਕੁਲਵੀਰ ਜਟਾਣਾ ਪੁੱਜਿਆ ਹੋਇਆ। ਗੱਲਾਂ ਸਿਰੇ ਲੱਗੀਆਂ ਪਈਆਂ ਮੇਰੇ ਪੰਜਾਬੀ ਵੀਰੋ। ਮੇਲਾ ਚੱਕ ਰਾਮ ਸਿੰਘ ਵਾਲੇ ਦਾ, ਦੁਨੀਆ ਖੁਸ਼ ਹੈ। ਆਓ ਕਬੱਡੀ ਪਾਉਣ ਦੇ ਲਈ ਅੰਬਾ ਸੁਰ ਸਿੰਘ ਵਾਲੇ ਦਾ ਬੂਟਾ ਨਦਾਣਾ। ਕਬੱਡੀ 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 ਕਬੱਡੀ। ਉਹ ਕੰਮ ਠੀਕ ਆ।
ਅੰਬਾ ਮਾਝੇ ਤੋਂ ਚੱਲ ਕੇ ਆਇਆ ਹੈ ਅੱਜ ਦੇ ਮੇਲੇ ਨੂੰ ਖੇਡਣ ਦੇ ਲਈ। ਰਕੇਸ਼ ਬੈਸਟ ਬਣਨ ਨੂੰ ਫਿਰਦਾ ਹੈ। ਗੱਲ ਕਿਹੋ ਜੀ ਆਵੇਗੀ, ਗੱਲ ਸਮੇਂ ਦੀ ਹੋਣੀ ਮੇਰੇ ਮਿੱਤਰੋ। ਅੱਜ ਕੌਣ ਬੈਸਟ ਬਣਦਾ ਹੈ, ਗੱਲ ਸਮੇਂ ਦੀ ਹੋਣੀ ਹੈ, ਗੱਲ ਸਮੇਂ ਦੀ ਹੋਣੀ ਹੈ। ਚੱਕ ਰਾਮ ਸਿੰਘ ਵਾਲੇ ਦੀ ਧਰਤੀ ਹੈ। ਆਓ ਮੇਰੇ ਵੀਰਿਓ, ਦੁਨੀਆ ਦੀ ਕਰੀਮ ਖੇਡਦੀ ਨਜ਼ਰ ਆ ਰਹੀ ਹੈ। ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਰਕੇਸ਼ ਪੋਪਰ ਦੀ ਰੇਡ ਹੈ। ਸੋਹਣਾ ਜਿਹਾ ਸੁਨੱਖਾ ਜਿਹਾ ਜੱਸੀ ਸ਼ੇਰਗਿੱਲ ਹੋਣੀ ਮਾਣ ਕਰਦੇ ਹੈ ਇਸ ਨੌਜਵਾਨ ਤੇ। ਆਪਣੀ ਟੀਮ ਦੇ ਲਈ 1 ਲੱਖਾਂ ਜੇ ਨੰਬਰ ਦਾ ਵਾਧਾ ਕਰਦਾ ਹੋਇਆ ਮੇਰੇ ਵੀਰਿਓ। ਅਗਲੀ ਕਬੱਡੀ ਲੈ ਵੀ ਅੰਬਿਆ, ਪਾਵੇ ਨੌਜਵਾਨਾਂ ਕਬੱਡੀ, ਨਵਾਬਾਂ ਵਾਲੀ ਤੋਰਿਆ। ਆਓ ਸਿੱਖ ਸਰਦਾਰ ਆ, ਗੁਰੂ ਮਹਾਰਾਜ ਦੀ ਬਖਸ਼ੀ ਸਿੱਖੀ ਵੀ ਕਾਇਮ ਤੇ ਕਬੱਡੀ ਵੀ ਕਾਇਮ। ਮਾਈ ਵੀਰੋ, ਭਾਈ ਭਗਤੂ ਜੀ ਦੇ ਸਥਾਨ ਤੇ ਸੁਰ ਸਿੰਘ ਤੋਂ ਚੱਲ ਕੇ ਆਇਆ। ਆਓ ਮੇਰੇ ਵੀਰੋ, ਇਹ ਨੌਜਵਾਨ ਖੇਡਣ ਦੇ ਲਈ। ਆਓ ਗੁਰੂ ਰਾਮਦਾਸ ਦੀ ਕਿਰਪਾ,
ਇਹ ਖੁਸ਼ੀ ਮੇਰੇ ਵੀਰੋ, ਖੁਸ਼ੀ ਮੇਰੇ ਵੀਰੋ। ਇੱਧਰ ਕਹਿੰਦੇ ਗੁਰਵਿੰਦਰ ਜੋਤੀ ਹੁਣੀ ਸਾਡੇ ਨਾਲ ਟੀਟੀ ਬਾਈ ਹੁਣੀਆਂ ਚੱਕ ਫਤਿਹ ਸਿੰਘ ਵਾਲੇ, ਧੰਨਵਾਦ ਆ ਮੇਰੇ ਵੀਰੋ। ਇਹ ਕ੍ਰਿਕਟ ਵਾਲੇ ਯਾਰ ਆ ਸਾਡੇ। ਰੇਡ ਪਾਉਣ ਦੇ ਲਈ ਗੱਭਰੂ ਵਧਿਆ। ਚੱਕ ਰਾਮ ਸਿੰਘ ਵਾਲਾ ਪਿੰਡ ਹੈ, ਸਮੇਂ ਸਮੇਂ ਤੇ ਪ੍ਰਸਿੱਧ ਖਿਡਾਰੀਆਂ ਨੂੰ ਜਨਮ ਦਿੱਤਾ ਹੈ। ਚੰਨੇ ਕਬੱਡੀ ਪਾਉਣ ਦੇ ਲਈ ਰਕੇਸ਼ ਬਾਪਰੀਆ, ਰਕੇਸ਼ ਬਾਪਰੀਆ, ਰਕੇਸ਼, ਉਹ ਕਬੱਡੀ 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 ਜਟਾਣਾ, ਰਕੇਸ਼ ਜਟਾਣਾ, ਰਕੇਸ਼ ਜਟਾਣਾ, ਰਕੇਸ਼ ਜਟਾਣਾ, ਰਕੇਸ਼ ਜਟਾਣਾ, ਰਕੇਸ਼।
ਕੁਲਵੀਰ ਜਟਾਣਿਆਂ ਵਾਲਾ, ਕੁਲਵੀਰ ਜਟਾਣਿਆਂ ਵਾਲਾ ਕਮਾਲ ਕਰ ਗਿਆ ਮੇਰੇ ਵੀਰੋ। ਜਟਾਣਾ ਸਾਡੀ ਖੇਡ ਕਬੱਡੀ ਦਾ ਇਹ ਜਟਾਣਾ ਹੈ। ਦੁਨੀਆ ਗੱਲਾਂ ਕਰਦੀ ਆ, ਜਟਾਣੇ ਵਾਲਾ ਸਿਰੇ ਦਾ ਜਾਫੀ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਖੁਸ਼ੀ ਨੇ ਦੀਪ ਫੜ ਲਿਆ, ਖੁਸ਼ਦੀਪ ਨੇ ਦੀਪ ਫੜ ਲਿਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਨੌਜਵਾਨ ਗੱਭਰੂ ਬਾਪਰੀਆ ਪ੍ਰਵੀਨ, ਪ੍ਰਵੀਨ ਬਾਪਰ ਦਾ ਕਬੱਡੀ ਪਾ ਰਿਹਾ ਹੈ, ਸੰਗਰੂਰ ਜ਼ਿਲ੍ਹਾ ਹੈ। ਆਓ ਮੇਰੇ ਵੀਰੋ, ਉਸ ਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ ਹੈ, ਬਨਾਰਸੀ ਖਨੌਰੀ ਦੇ ਲਾਗੇ ਪਿੰਡ ਹੈ। ਔਰ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ।
ਰੇਡਰ ਦਾ ਰਾਜਵਿੰਦਰ ਸਿੰਘ ਦੇ ਫਾਦਰ ਸਾਹਿਬ ਨਿਰਮਲ ਸਿੰਘ ਜੀ। ਕਿੰਨੀਆਂ ਕਬੱਡੀਆਂ ਹੋ ਗਈਆਂ ਦੀਪ ਦਬੁਰਜੀ ਵਾਲੇ ਦੀਆਂ? ਲੈ ਵੀ ਕਰਾਂ ਨੋਟ ਰੱਖੀ ਖੁਸ਼ੀ। ਲੈ ਵੀ ਗੱਗੂ, ਬਹੁਤ ਵੱਡਾ ਧੰਨਵਾਦ ਆ ਸਾਡੇ ਸਾਰੇ ਸ਼ਿੰਦੇ ਹੋਣਾ ਦਾ, ਖੁਸ਼ੀ ਹੋਣਾ ਦਾ, ਨਾਲ ਕਹਿੰਦੇ ਸਾਡੇ ਜੱਸੀ ਹੋਣਾ ਦੀ ਗੱਲ ਹੈ। ਆਓ ਵੇਖਦੇ ਆ ਨੌਜਵਾਨ ਹੁਸ਼ਿਆਰਾ ਬਾਪਰੀਆ ਅੰਬਾ ਸੁਰ ਸਿੰਘ ਵਾਲੇ ਦਾ ਨੌਜਵਾਨ ਨੰਬਰ ਲੈ ਕੇ ਵਾਪਸ ਚਲਾ ਗਿਆ।
ਅੰਬਾ, ਅੰਬਾ ਨੰਬਰ ਲੈ ਗਿਆ ਹੈ ਅੰਬਾ ਆਪਣੀ ਟੀਮ ਦੇ ਲਈ। ਲਓ ਪ੍ਰਵੀਨ ਪ੍ਰੀਤ ਸਾਊਂਡ ਜਾਣ ਵਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਬੜੀ ਵਧੀਆ ਸਾਊਂਡ ਹੈ ਮੇਰੇ ਮਿੱਤਰੋ। ਆਹ ਥੋੜਾ ਗਰਾਊਂਡ ਨੂੰ ਕਲੀਅਰ ਕਰ ਦਿਓ, ਬਾਹਰੋਂ ਮੰਗ ਆ ਰਹੀ ਹੈ, ਬਾਹਰ ਦਰਸ਼ਕ ਡਿਸਟਰਬ ਹੋ ਰਹੇ ਨੇ। ਇਹ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਦੀ ਮਿਹਰ ਹੈ, ਖਿਡਾਰੀ ਠੀਕ ਹੈ। ਔਰ ਪੁਆਇੰਟ ਜਿਹੜਾ ਹੈ ਉਹ ਜਾਫੀ ਦੇ ਹਿੱਸੇ ਜਾ ਜੁੜਿਆ ਹੈ, ਪੁਆਇੰਟ ਜਾਫੀ ਦਾ। ਕੱਲ ਨੂੰ ਪਿੰਡ ਪੱਧਰ ਇੱਕ ਬਾਹਰੋਂ ਦੇ ਮੈਚ ਹੋਣਗੇ, ਸਾਰਿਆਂ ਨੂੰ ਬੇਨਤੀ ਹੈ ਆਪਾਂ ਕੱਲ ਨੂੰ ਵੀ ਪੁੱਜ ਕੇ ਮੇਰੇ ਵੀਰੋ ਰੌਣਕਾਂ ਦੇ ਵਿੱਚ ਜਿਹੜੇ ਵਾਅਦੇ ਕਰਨੇ ਹੈ, ਪਿੰਡ ਪੱਧਰ ਇੱਕ ਬਾਹਰੋਂ ਦੇ ਮੈਚ ਕੱਲ ਨੂੰ ਖੇਡੇ ਜਾਣਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ, ਨੌਜਵਾਨ ਗੱਭਰੂ ਅੰਬਾ ਤਿਆਰ ਬਰ ਤਿਆਰ ਹੈ। ਅੰਬਾ ਕਹਿੰਦਾ ਸੈੱਟ ਵਿਚਾਲੇ ਲਾ ਲਓ, ਪਰ ਜਾਫੀਆਂ ਦੀ ਰਣਨੀਤੀ ਬਣੀ ਹੋਈ ਹੈ ਵੀ ਸੈੱਟ ਕੰਨੀ ਤੇ ਲੈ ਕੇ ਜਾਣਾ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਅੰਬੇ ਦੀ ਪਈ ਹੋਈ ਰੇਡ, ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਟੱਕਰ ਅਨਦਾਣੇ ਵਾਲਾ, ਅਨਦਾਣੇ ਵਾਲਾ ਬੂਟਾ, ਅਨਦਾਣੇ ਵਾਲਾ ਬੂਟਾ। ਸੇਵਾ ਸਿੰਘ ਰਾਣਾ ਮਾਣ ਕਰਦਾ ਖੇਡਦਾ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ ਵੱਲੋਂ। ਇਹ ਅਨਦਾਣੇ ਵਾਲਾ ਬੂਟਾ ਹੈ, ਕਮਾਲ ਕਰ ਗਿਆ ਲਾ ਕੇ ਤਕੜਾ ਜੱਫਾ ਮੇਰੇ ਵੀਰੋ। ਆ ਆਇਆ ਬਾਪਰੀਆ
ਰਕੇਸ਼, ਰਕੇਸ਼ ਬਾਪਰੀਆ ਮੇਰੇ ਵੀਰੋ, ਗੱਲ ਟਿਕਾਣੇ ਲਾਈ ਆਉਣਾ ਹੈ।
ਜਟਾਣਾ ਕੁਲਵੀਰ ਤੇ ਨਾਲ ਕਹਿੰਦੇ ਜੱਗੂ ਨਿੰਦਰ ਹੈ, ਨਾਲ ਕਹਿੰਦੇ ਮੈਂਗੋ ਹੈ। ਖੇਡ ਮੈਦਾਨ ਦੇ ਵਿੱਚ ਜਟਾਣਾ ਆਹ ਟੱਕਰ ਜਿੰਨੀ ਵਾਰੀ ਹੋਈ ਹੈ, ਲੋਕਾਂ ਨੇ ਕਹਿੰਦੇ ਹੂਟਿੰਗ ਕੀਤੀ ਹੈ। ਇੱਕ ਪਾਸੇ ਰਕੇਸ਼ ਨੰਬਰ ਲੈ ਕੇ ਵਾਪਸ ਹੈ। ਮੈਨੂੰ ਲੱਗਦਾ ਦੀਪ ਦਬੁਰਜੀ ਨੂੰ ਖੁਸ਼ੀ ਜੱਫਾ ਖੁਸ਼ੀ ਨਹੀਂ ਲਾਇਆ, ਉਹ ਲਾਲ ਪੱਗ ਵਾਲੇ ਕੋਲੇ ਹੋ ਜਾ। ਰਾਜਵਿੰਦਰ ਸਿੰਘ ਜੁਕੇ, ਨਿਰਮਲ ਸਿੰਘ ਹੋਣਾ ਮੰਨਿਓ ਮਾਇਆ ਲੱਗੀ ਸੀਗੀ। ਅੰਬਾ ਆ ਗਿਆ ਲੈ ਵੀ ਵੱਡੇ ਬਾਈ ਕਰਦੇ ਜ਼ਿਕਰ।
ਅੰਬਾ ਲਾਸਟ ਵਾਲੇ ਪਲ ਨੇ ਇਸ ਫਾਈਨਲ ਮੈਚ ਦੇ ਮੇਰੇ ਵੀਰੋ, ਲਾਸਟ ਵਾਲੇ ਪਲ ਨੇ, ਸਿਰੇ ਦਾ ਮੈਚ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਨੰਦਾਣੇ ਵਾਲਾ ਬੂਟਾ ਲਾਊ ਤਕੜਾ ਜੱਫਾ। ਪਹਿਲਾਂ ਸਿਰਾ ਕਰਵਾ ਗਿਆ, ਹੁਣ ਸਿਰਾ ਕਰਵਾਉਣ ਦਾ ਲੋਚਦਾ ਹੈ, ਪਰ ਪੁਆਇੰਟ ਅੰਬਾ ਆਪਣੀ ਟੀਮ ਦੇ ਲਈ ਜੋੜ ਗਿਆ। 13 ਤੇ 14 ਅਪ੍ਰੈਲ ਮੇਰੇ ਵੀਰੋ ਭੁਲੱਥ ਦੇ ਖੇਡ ਮੇਲੇ ਦੀ ਹੋਣੀ ਹੈ। ਬੈਸਟਾਂ ਨੂੰ ਹਾਰਲੇ ਦਿੱਤੇ ਜਾਣਗੇ। ਸਰਦਾਰ ਅਵਤਾਰ ਸਿੰਘ ਬੱਲ ਦੀ ਯਾਦ ਹੋਵੇਗੀ। ਮੋਹਨਵੀਰ ਬੱਲ ਤੇ ਉਹਦੇ ਸਾਥੀਆਂ ਵੱਲੋਂ ਸੱਦਾ ਦਿੱਤਾ ਜਾ ਰਿਹਾ ਹੈ। ਵੱਡਾ ਮੇਲਾ ਹੋਣਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਰਕੇਸ਼ ਬਾਪਰ ਦੀ ਪਈ ਹੋਈ ਰੇਡ। ਜੱਗੂ ਹਾਕਮ ਵਾਲੀਆ, ਜੱਗੂ ਕਮਾਲ ਕਰਦਾ ਹੋਇਆ ਤੇ ਪੁਆਇੰਟ ਰੇਡਰ ਦਾ,
ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ। ਅੰਬੇ ਨੇ ਫੇਰ ਕਬੱਡੀ ਪਾ ਦਿੱਤੀ ਹੈ, ਅੰਬੇ ਨੇ ਫੇਰ ਕਬੱਡੀ ਪਾ ਦਿੱਤੀ ਹੈ। ਚੱਕਾਂ ਵਾਲਿਓ ਮੇਲਾ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀਆਂ। ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਖੁਸ਼ਦੀਪ ਬਾਈ ਹੈ, ਨਾਲ ਬੂਟਾ ਨਦਾਣਾ, ਨਾਲ ਹੁਸ਼ਿਆਰਾ ਮੇਰੇ ਵੀਰੋ ਬਾਪਰੀਆ। ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਧੰਨ ਧੰਨ ਕਰਾਉਂਦਾ? ਗੱਲ ਸਮੇਂ ਦੀ ਮੇਰੇ ਪੰਜਾਬੀ ਵੀਰੋ, 30 ਸੈਕਿੰਡ ਦੀ ਪਾਈ ਹੋਈ ਰੇਡ। ਫਾਈਨਲ ਮੈਚ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ। ਆਓ ਸਾਹਮਣੇ ਖੁਸ਼ਦੀਪ, ਖੁਸ਼ੀ ਦੁੱਗਾ ਵਾਲਾ ਤੇ ਅੰਬਾ ਸੁਰ ਸਿੰਘ ਵਾਲਾ
ਖੁਸ਼ੀ ਤੇ ਅੰਬਾ, ਅੰਬਾ ਤੇ ਖੁਸ਼ੀ, ਅੰਬਾ ਤੇ ਖੁਸ਼ੀ। ਇੱਕ ਜਕਾਰਾ ਲਾਇਓ, ਕੋਈ ਰਸਨਾ ਵਾਂਝੀ ਨਾ ਰਵੇ। ਇਧਰੋਂ ਮਾਈਕ ਬੰਦ ਰੱਖਿਓ। ਬੋਲੇ ਸੋ ਨਿਹਾਲ। ਬਹੁਤ ਬਹੁਤ ਸਤਿਕਾਰ। ਇਹ ਜੋੜ ਮੇਲੇ, ਇਹ ਖੇਡ ਮੇਲੇ ਲੱਗਦੇ ਰਹਿਣ, ਲੱਗਦੇ ਰਹਿਣ। ਮੈਚ ਸਮਾਪਤ।
ਲੱਗਦੇ ਰਹਿਣ। ਬੋਲੇ
ਹਾਕਮ ਵਾਲੀਆ ਜੱਗੂ ਕਮਾਲ ਕਰ ਗਿਆ।
ਸੋਨਿਹਾਲ।
11 ਨੰਬਰ ਨੇ, 11.5 ਨੰਬਰ ਨੇ ਬਾਪਰ ਦੇ, ਹਾਕਮ ਵਾਲੇ ਦੇ ਨੰਬਰ ਨੇ 18। ਮੈਚ ਸਮਾਪਤ। ਫਸਟ ਹਾਕਮ ਵਾਲਾ, ਸੈਕੰਡ ਬਾਪਰ। ਬੈਸਟ ਦੱਸ ਦੇਣਗੇ ਸਾਡੇ ਲੱਖੀ ਲਹਿਰਾ ਜੀ। ਬੋਲਦਿਆਂ ਚੱਲਦਿਆਂ ਕੁਛ ਗਲਤ ਬੋਲਿਆ ਗਿਆ ਹੋਵੇ ਤੇ ਸੰਗਤ ਵੱਡੀ ਹੈ, ਬਖਸ਼ਣਯੋਗ ਹੈ। ਔਰ ਮਾਈ ਵੀਰੋ ਜੀ, ਭਾਈ ਭਗਤੂ ਜੀ ਦਾ ਸਥਾਨ ਮੇਰੇ ਵੀਰੋ ਪੂਜਣਯੋਗ ਹੈ। ਗੁਰੂ ਮਹਾਰਾਜ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਪਾਲ ਐਡਵੋਕੇਟ ਆ ਸਾਡਾ, ਬਹੁਤ ਬਹੁਤ ਧੰਨਵਾਦ ਬਈ ਵਾਹ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਸਾਰੇ ਸਾਡੇ ਸਤਿਕਾਰਯੋਗ ਹੋ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੇਲਾ ਬਹੁਤ ਵਧੀਆ ਹੋ ਗਿਆ ਹੈ। ਕੱਲ ਨੂੰ ਸਮੇਂ ਸਿਰ ਆ ਕੇ ਸਮੇਂ ਸਿਰ ਆਪਾਂ ਮੈਚਾਂ ਦਾ ਆਨੰਦ ਮਾਣਨਾ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਦੱਸੀਏ ਬੂਟੇ ਬਾਈ।
ਹੁਣ।